ਪੰਜਾਬੀ ਕਹਾਣੀ ਗੁਰੂ ਅਰਜਨ ਦੇਵ ਜੀ ਅਤੇ ਭਗਤ ਦੀ ਪਰਖ। ਇੱਕ ਵਾਰ ਦੀ ਗੱਲ ਹੈ, ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਵਿੱਚ ਸੰਗਤ ਨਾਲ ਬੈਠੇ ਸਨ। ਸੰਗਤ ਵਿੱਚ ਇੱਕ ਗਰੀਬ ਭਗਤ ਸੀ, ਜਿਸ ਦਾ ਨਾਮ ਸੀ ਭਾਈ ਲੱਖਾ। ਉਹ ਹਰ ਰੋਜ਼ ਦੂਰ ਪਿੰਡ ਤੋਂ ਤੁਰ ਕੇ ਦਰਬਾਰ ਸਾਹਿਬ ਆਉਂਦਾ ਸੀ। ਜਦੋਂ ਵੀ ਆਉਂਦਾ, ਗੁਰੂ ਜੀ ਦੇ ਚਰਨਾਂ ਵਿੱਚ ਸਿਰ ਨਿਵਾਉਂਦਾ ਤੇ ਇੱਕ ਮੁੱਠੀ ਮੱਕੀ ਦੇ ਦਾਣੇ ਭੇਟ ਕਰਦਾ ਸੀ। ਕਈ ਸੰਗਤਾਂ ਉਸ ਦਾ ਮਜ਼ਾਕ ਉਡਾਉਂਦੀਆਂ ਸਨ, "ਲੱਖਾ ਇਹ ਕੀ ਲਿਆਉਂਦਾ ਹੈ ਗੁਰੂ ਦੇ ਦਰ 'ਤੇ ਮੱਕੀ ਦੇ ਦਾਣੇ?" ਪਰ ਲੱਖਾ ਹਮੇਸ਼ਾ ਹੱਸ ਕੇ ਕਹਿੰਦਾ, "ਮੇਰੇ ਕੋਲ ਧਨ ਨਹੀਂ ਹੈ, ਪਰ ਮੇਰਾ ਪਿਆਰ ਸੱਚਾ ਹੈ।" ਗੁਰੂ ਅਰਜਨ ਦੇਵ ਜੀ ਉਸ ਦੀ ਸੱਚਾਈ ਨੂੰ ਜਾਣਦੇ ਸਨ। ਉਹ ਹਰ ਵਾਰੀ ਮੁਸਕਰਾਉਂਦੇ ਕਹਿੰਦੇ, "ਲੱਖਾ, ਤੇਰੀ ਭੇਟ ਸਭ ਤੋਂ ਕੀਮਤੀ ਹੈ, ਕਿਉਂਕਿ ਇਸ ਵਿੱਚ ਸ਼ਰਧਾ ਹੈ।" ਪਰਖ ਦਾ ਸਮਾਂ। ਇੱਕ ਦਿਨ ਗੁਰੂ ਜੀ ਨੇ ਸੋਚਿਆ ਕਿ ਸੰਗਤ ਨੂੰ ਲੱਖੇ ਦੇ ਪਿਆਰ ਦੀ ਅਸਲ ਕਦਰ ਦਿਖਾਈ ਜਾਵੇ। ਉਹਨਾਂ ਨੇ ਭਾਈ ਗੁਰਦਾਸ ਜੀ ਨੂੰ ਕਿਹਾ, "ਭਾਈ ਜੀ, ਸੰਗਤ ਨੂੰ ਕਹੋ ਕਿ ਕੱਲ੍ਹ ਜੋ ਭੇਟ ਕਰੇਗਾ, ਉਹੀ ਗੁਰੂ ਦਾ ਖ਼ਜ਼ਾਨਾ ਖੋਲ੍ਹੇਗਾ।" ਅਗਲੇ ਦਿਨ ਸੰਗਤ ਭਰ ਗਈ। ਅਮੀਰ ਸੇਠ, ਵਪਾਰੀ, ਜ਼ਿਮੀਂਦਾਰ ਸਾਰੇ ਮਹਿੰਗੇ ਤੋਹਫ਼ੇ ਲੈ ਕੇ ਆਏ। ਸੋਨੇ ਦੀਆਂ ਥਾਲੀਆਂ, ਰੁਪਏ, ਸ਼ਹਿਦ, ਚੰਦਨ, ਸਭ ਕੁਝ। ਅੰਤ ਵਿੱਚ ਭਾਈ ਲੱਖਾ ਵੀ ਆਇਆ। ਉਸ ਦੇ ਹੱਥ ਵਿੱਚ ਫੇਰ ਵੀ ਉਹੀ ਮੁੱਠੀ ਮੱਕੀ ਦੇ ਦਾਣੇ ਸਨ। ਉਸ ਨੇ ਗੁਰੂ ਜੀ ਦੇ ਚਰਨਾਂ ਵਿੱਚ ਰੱਖੇ ਤੇ ਸਿਰ ਝੁਕਾ ਲਿਆ। ਗੁਰੂ ਜੀ ਦੀ ਕਿਰਪਾ। ਗੁਰੂ ਅਰਜਨ ਦੇਵ ਜੀ ਨੇ ਮੁਸਕਰਾ ਕੇ ਕਿਹਾ, "ਹੁਣ ਵੇਖੋ ਸੰਗਤ ਜੀ, ਕਿਸ ਦੀ ਭੇਟ ਗੁਰੂ ਨੇ ਕਬੂਲ ਕੀਤੀ।" ਉਹਨਾਂ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਸਾਰੀਆਂ ਭੇਟਾਂ ਇੱਕ-ਇੱਕ ਕਰਕੇ ਤੋਲੀਆਂ ਜਾਣ। ਸੋਨੇ-ਚਾਂਦੀ ਵਾਲੀਆਂ ਭੇਟਾਂ ਵੀ ਤੋਲੀਆਂ ਗਈਆਂ, ਪਰ ਪੱਲੜਾ ਹਿੱਲਿਆ ਨਹੀਂ। ਪਰ ਜਦੋਂ ਲੱਖਾ ਦੇ ਮੱਕੀ ਦੇ ਦਾਣੇ ਤੋਲੇ ਗਏ, ਤਾਂ ਤਖ਼ਤ ਦਾ ਪੱਲੜਾ ਝੁਕ ਗਿਆ। ਸਾਰੀ ਸੰਗਤ ਹੈਰਾਨ ਰਹਿ ਗਈ। ਗੁਰੂ ਜੀ ਨੇ ਕਿਹਾ, "ਇਹ ਮੱਕੀ ਦੇ ਦਾਣੇ ਨਹੀਂ, ਇਹ ਭਗਤੀ ਦੇ ਮੋਤੀ ਹਨ। ਜਿੱਥੇ ਸ਼ਰਧਾ ਹੋਵੇ, ਉੱਥੇ ਰੱਬ ਆਪ ਵਸਦਾ ਹੈ।" ਭਾਈ ਲੱਖਾ ਦੀ ਖੁਸ਼ੀ। ਭਾਈ ਲੱਖਾ ਦੀਆਂ ਅੱਖਾਂ 'ਚੋਂ ਅੱਥਰੂ ਆ ਗਏ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, "ਗੁਰੂ ਜੀ, ਇਹ ਸਾਰੀ ਕਿਰਪਾ ਤੁਹਾਡੀ ਹੈ, ਮੈਂ ਤਾਂ ਇੱਕ ਗਰੀਬ ਹਾਂ।" ਗੁਰੂ ਜੀ ਨੇ ਅਸ਼ੀਰਵਾਦ ਦਿੰਦਿਆਂ ਕਿਹਾ, "ਲੱਖਾ, ਤੂੰ ਗਰੀਬ ਨਹੀਂ, ਤੂੰ ਧਨਵਾਨ ਹੈ। ਜਿਸ ਦੇ ਮਨ ਵਿੱਚ ਸੱਚਾ ਪਿਆਰ ਹੈ, ਉਹ ਰੱਬ ਦਾ ਮਿੱਤਰ ਹੈ।" ਉਸ ਦਿਨ ਤੋਂ ਲੈ ਕੇ ਸਾਰੀ ਸੰਗਤ ਸਮਝ ਗਈ ਕਿ ਸੱਚਾ ਭਗਤ ਉਹ ਨਹੀਂ ਜੋ ਧਨ ਨਾਲ ਸੇਵਾ ਕਰੇ, ਸੱਚਾ ਭਗਤ ਉਹ ਹੈ ਜੋ ਦਿਲ ਨਾਲ ਸੇਵਾ ਕਰੇ। ਸਿੱਖਿਆ: ਗੁਰੂ ਦੇ ਦਰ 'ਤੇ ਦੌਲਤ ਨਹੀਂ, ਸੱਚਾ ਪਿਆਰ ਮੰਨਿਆ ਜਾਂਦਾ ਹੈ।
ਜੋ ਦਿਲੋਂ ਸੇਵਾ ਕਰਦਾ ਹੈ, ਉਸ 'ਤੇ ਗੁਰੂ ਹਮੇਸ਼ਾ ਰਹਿਮ ਕਰਦੇ ਹਨ। ਵਾਹਿਗੁਰੂ ਜੀ।